ਹਾਂਜੀ ਮਿੱਤਰ ਪਿਆਰਿਓ, ਕੱਲ੍ਹ ਹੈਗਾ ਸੀ ਐਤਵਾਰ ਤੇ ਆਪਾਂ ਕੀਤਾ ਬੱਚਿਆਂ ਨਾਲ ਢੇਰ ਸਾਰਾ ਪਿਆਰ। ਆਪਾਂ ਬੱਚਿਆਂ ਲਈ ਬਣਾਏ Kulche Chole, ਉਹ ਵੀ ਅੰਮ੍ਰਿਤਸਰੀ ਸਟਾਈਲ ਸਲਾਦ ਦੇ ਨਾਲ। ਸੋਹਣਿਓ, ਚਿੱਟੇ ਲਓ ਛੋਲੇ ਦੋ ਕੱਪ ਤੇ ਓਵਰਨਾਈਟ ਕਰ ਲਓ ਤੁਸੀਂ ਸੋਕ ਇਹਨਾਂ ਨੂੰ, ਤੇ ਇੱਕ ਕੂਕਰ ਦੇ ਵਿੱਚ ਲਓ ਪਾ ਤੇ ਵਿੱਚ ਪਾ ਲਓ ਤੁਸੀਂ ਹਰੀ ਮਿਰਚ ਕੁੱਟ ਕੇ, ਪਿਆਜ਼ ਪਾ ਦਿਓ ਚੋਪ ਕਰਕੇ, ਟਮਾਟਰ ਪਾ ਦਿਓ ਚੋਪ ਕਰਕੇ ਤੇ ਲਸਣ ਤੁਸੀਂ ਸਾਬੁਤ ਹੀ ਪਾ ਦੇਣਾ ਤੇ ਨਾਲ ਪਾਉਣਾ ਇੱਕ ਚਮਚਾ ਲੂਣ ਦਾ, ਇੱਕ ਕੱਪ ਭਰ ਕੇ ਪਾਉਣਾ ਚਾਹ ਪੱਤੀ ਦੇ ਕੱਪ ਦਾ ਤੇ ਦੂਸਰਾ ਕੱਪ ਸਿੰਪਲ ਪਾਣੀ ਦਾ ਭਰ ਕੇ ਪਾ ਦੇਣਾ। ਚੰਗੀ ਤਰ੍ਹਾਂ ਮਿਸ਼ਰਣ ਨੂੰ ਦਿਓ ਹਿਲਾ ਤੇ ਘੜੀ ਵੱਲ ਵੇਖ ਕੇ ਸੋਹਣੇ ਦਸ ਮਿੰਟ ਪੂਰੇ ਸੀਟੀ ਦਵਾ ਦਿਓ। ਪਹਿਲੀ ਸੀਟੀ ਫੁੱਲ ਤੇ ਤੇ ਦੂਸਰੀ ਸੀਟੀ ਤੋਂ ਬਾਅਦ ਗੈਸ ਸਿਮ ਕਰ ਦੇਣਾ। ਚਨੇ ਤੁਹਾਡੇ ਬਿਲਕੁਲ ਗਲ ਚੁੱਕੇ ਨੇ। ਇੱਕ ਕੜਾਹੀ ਦੇ ਵਿੱਚ ਤੁਸੀਂ ਪਾਓ ਕੁਕਿੰਗ ਆਇਲ, ਨਾਲ ਹੀ ਜੀਰਾ ਚਟਕਾ ਲਓ ਤੇ ਜੋ ਵੀ ਤੁਸੀਂ ਕੁੱਕਰ 'ਚ ਸੀਟੀ ਛੋਲਿਆਂ ਨੂੰ ਦਵਾਇਆ ਸੀ ਸਾਰੀ ਐਡ ਕਰ ਦਿਓ ਤੇ ਇੱਕ ਚਮਚਾ ਪਾਓ ਧਨੀਆ ਪਾਊਡਰ ਦਾ, ਨਾਲ ਹੀ ਪਾਓ ਦੇਗੀ ਮਿਰਚ ਤੇ ਸੋਹਣੇ ਨਾਲ ਪਾਓ ਚਨਾ ਮਸਾਲਾ ਪਾਊਡਰ ਜਿਹੜਾ ਮਾਰਕੀਟ 'ਚ ਆਮ ਹੀ ਮਿਲ ਜਾਂਦਾ। ਮੈਂ ਐਮ ਡੀ ਐਚ ਦਾ ਯੂਜ਼ ਕੀਤਾ, ਤੁਸੀਂ ਕੋਈ ਵੀ ਕਰ ਸਕਦੇ ਹੋ। ਤੇ ਥੋੜ੍ਹਾ ਜਿਹਾ ਹਿਲਾਓ ਤੇ ਨਾਲ ਹੀ ਪਾਓ ਤਾਂ ਇੱਕ ਚਮਚਾ ਭਰ ਕੇ ਅੰਬਚੂਰ ਦਾ। ਇਹ ਤੁਹਾਡੇ ਛੋਲਿਆਂ ਨੂੰ ਪੂਰੀ ਖਟਾਸ ਵਾਲਾ ਫਲੇਵਰ ਦੇਗਾ ਤੇ ਇੱਕ ਗਲਾਸ ਗਰਮਾ ਗਰਮ ਪਾਣੀ ਕਰ ਦਿਓ ਐਡ। ਛੋਲੇ ਤੁਹਾਡੇ ਬਣ ਕੇ ਬਿਲਕੁਲ ਰੈਡੀ ਹੋ ਚੁੱਕੇ ਨੇ। ਨਾਲ ਤੇ ਪਾਓ ਕਸੂਰੀ ਮੇਥੀ ਤੇ ਬਾਬਾ ਜੀ ਇੱਕ ਅੱਧਾ ਮਿੰਟ ਪਕਾਓ ਢੱਕ ਕੇ। ਚਨੇ ਤੁਹਾਡੇ ਬਿਲਕੁਲ ਰੈਡੀ ਨੇ ਤੇ ਇਹਨਾਂ ਨੂੰ ਤੁਸੀਂ ਰੱਖ ਲਓ ਸਾਈਡ ਤੇ। ਇੱਕ ਤਵੇ ਤੇ ਪਾਓ ਦੇਸੀ ਘਿਓ ਦੇ ਦੋ ਛੋਟੇ ਚਮਚੇ, ਨਾਲ ਤੁਸੀਂ ਪਾ ਦਿਓ ਪਿਆਜ਼, ਨਾਲ ਹੀ ਪਾ ਦਿਓ ਟਮਾਟਰ ਰਫਲੀ ਲੰਬੇ ਲੰਬੇ ਕੱਟ ਕੇ ਤੇ ਹਰੀਆਂ ਮਿਰਚਾਂ। ਇਹ ਤੁਹਾਡਾ ਬਹੁਤ ਹੀ ਚਟਪਟਾ ਸਲਾਦ ਇੱਕ ਰੈਡੀ ਹੋ ਜਾਏਗਾ ਚਨਿਆਂ ਦੇ ਨਾਲ ਖਾਣ ਦੇ ਲਈ। ਤੁਸੀਂ ਇਹਨੂੰ ਪਾਓ ਉੱਤੇ ਇੱਕ ਚਮਚਾ ਲੂਣ ਦਾ, ਥੋੜ੍ਹੀ ਜਿਹੀ ਕਸੂਰੀ ਮੇਥੀ ਤੇ ਫਿਰ ਇੱਕ ਅੱਧਾ ਮਿੰਟ ਹੀ ਭੁੰਨਣਾ, ਜ਼ਿਆਦਾ ਨਹੀਂ ਭੁੰਨਣਾ, ਕਰੰਚ ਬਿਲਕੁਲ ਬਰਕਰਾਰ ਰਹਿਣ ਦੇਣਾ ਤੇ ਸਾਈਡ 'ਤੇ ਲਗਾ ਲਓ। ਤੇ ਕੁਲਚੇ ਬਾਜ਼ਾਰੋਂ ਮਿਲ ਜਾਂਦੇ ਨੇ, ਆਪਾਂ ਲਿਆਂਦੇ ਸੀ ਤੇ ਇਹਨਾਂ ਨੂੰ ਤੁਸੀਂ ਜਿਹੜਾ ਘਿਓ ਬਚਿਆ ਉਹਦੇ ਨਾਲ ਹੀ ਤੁਸੀਂ ਤਵੇ 'ਤੇ ਸੇਕ ਲਓ। ਚੰਗੀ ਤਰ੍ਹਾਂ ਸੇਕਣ ਤੋਂ ਬਾਅਦ ਦੋਵੇਂ ਪਾਸੇ ਬਾਬਾ ਜੀ ਕੁਲਚੇ ਤੁਹਾਡੇ ਬਿਲਕੁਲ ਬਣ ਕੇ ਰੈਡੀ ਹੋ ਚੁੱਕੇ ਨੇ। ਹੁਣ ਤੁਸੀਂ ਉੱਤੇ ਪਾਓ ਇੱਕ ਚਮਚਾ ਇਮਲੀ ਦਾ, ਇਹ ਤੁਹਾਡੇ ਛੋਲਿਆਂ ਨੂੰ ਹੋਰ ਬਹੁਤ ਖਟਾਸ ਦੇਗਾ ਤੇ ਬਹੁਤ ਹੀ ਟੇਸਟ ਨੂੰ ਇਨਹਾਂਸ ਕਰ ਦੇਗਾ। ਬੁਰਕੀ ਭਰੋ ਛੋਲਿਆਂ ਦੀ, ਖਾਓ ਪੀਓ ਤੇ ਨਜ਼ਾਰੇ ਲਓ ਤੇ ਭਰਾ ਦੇ ਪੇਜ ਨੂੰ ਤੁਸੀਂ ਕਰੋ ਲਾਈਕ, ਚਾਰ ਸੌ ਵੀਹ ਨੂੰ ਕਰੋ ਦਿਲੋਂ ਸਪੋਰਟ। ਤੁਹਾਡਾ ਬਹੁਤ ਬਹੁਤ ਧੰਨਵਾਦ।